ਇੱਥੇ ਇਸ ਗਾਥਾ ਦਾ ਜ਼ਿਕਰ ਕਰਨ ਦਾ ਸਾਡਾ ਮਕਸਦ ਵੀ ਇਹੀ ਹੈ, ਉਹਨਾਂ ਦੀ ਬਹਾਦਰੀ ਬਾਰੇ ਦੱਸਣਾ। ਸੰਗਤ ਜੀ, ਬੇਸ਼ੱਕ ਇਸ ਗਾਥਾ ਦਾ ਸਿੱਖ ਧਰਮ ਨਾਲ ਕੋਈ ਵੀ ਸੰਬੰਧ ਨਹੀਂ, ਕਿਉਂਕਿ ਇਹ ਬਾਰਾਂ ਸੌ ਨੜਿਨਵੇਂ ਈਸਵੀ ਦੀ ਸਿੱਖ ਧਰਮ ਤੋਂ ਪਹਿਲਾਂ ਦੀ ਗਾਥਾ ਹੈ, ਪਰ ਗਾਥਾ ਹੈ ਇਹ ਆਪਣੇ ਦੇਸ਼ ਕੌਮ ਤੋਂ ਕੁਰਬਾਨ ਹੋਣ ਦੀ, ਆਪਣੇ ਦੇਸ਼ ਲਈ ਮਰ ਮਿਟਣ ਦੀ। ਪਰ ਜਿਸ ਇਨਸਾਨ ਨੂੰ ਆਪਣੇ ਦੇਸ਼ ਕੌਮ ਨਾਲ ਅਥਾਹ ਪਿਆਰ ਹੋਵੇ, ਉਹ ਵੱਡੇ ਤੋਂ ਵੱਡੇ ਅਹੁਦੇ ਵੀ ਠੁਕਰਾ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਲਿਖਤ Purana Punjab ਭਾਗ ਪਹਿਲਾ ਦੀ ਦਸਵੀਂ ਲਾਈਨ ਦਾ ਵਿਸਥਾਰ ਕਰਾਂਗੇ ਤੇ ਆਪਾਂ ਪਹਿਲਾਂ ਲਾਈਨ ਸੁਣਦੇ ਹਾਂ।
ਘੋੜਿਆਂ ਨੂੰ ਪਾਣੀ ਵਿੱਚ ਕੌਣ ਦਿਸਿਆ, ਉਹ ਕੀਹਦਾ ਫੌਜਦਾਰ ਸੀ।
ਸੰਗਤ ਜੀ, ਇੱਥੇ ਨੰਗਲਾ ਜੀ ਨੇ ਲਿਖਿਆ ਹੈ, ਘੋੜਿਆਂ ਨੂੰ ਪਾਣੀ ਵਿੱਚ ਕੌਣ ਦਿਸਿਆ, ਉਹ ਕਿਹਦਾ ਫੌਜਦਾਰ ਸੀ। ਸੰਗਤ ਜੀ, ਇਹ ਗੱਲ ਹੈ ਸੰਨ ਬਾਰਾਂ ਸੌ ਨੜਿਨਵੇਂ ਈਸਵੀ ਦੀ। ਬਾਰਾਂ ਸੌ ਨੜਿਨਵੇਂ ਈਸਵੀ ਵਿੱਚ ਦਿੱਲੀ ਤੇ ਅਲਾਉਦੀਨ ਖਿਲਜੀ ਦਾ ਰਾਜ ਸੀਗਾ ਤੇ ਜਾਫਰ ਖਾਨ ਉਸ ਦਾ ਫੌਜਦਾਰ ਸੀ, ਜੋ ਕਿ ਬਹੁਤ ਹੀ ਬਹਾਦਰ ਜਰਨੈਲ ਸੀਗਾ। ਸੰਗਤ ਜੀ, ਬਾਰਾਂ ਸੌ ਨੜਿਨਵੇਂ ਈਸਵੀ ਵਿੱਚ ਕੁਤਲੂ ਖਵਾਜਾ ਦੀ ਅਗਵਾਈ ਵਿੱਚ ਮੰਗੋਲਾਂ ਨੇ ਜਦੋਂ ਹਿੰਦੁਸਤਾਨ ਤੇ ਭਾਰਤ ਤੇ ਪੰਜਾਬ ਤੇ ਹਮਲਾ ਕੀਤਾ, ਉਸ ਸਮੇਂ ਦੀ ਇਹ ਗਾਥਾ ਹੈ। ਸੰਗਤ ਜੀ, ਮੰਗੋਲ ਜਿਹੜੇ ਸੀਗੇ, ਮੰਗੋਲਾਂ ਦੀ ਜਿਹੜੀ ਕੌਮ ਸੀ, ਉਹ ਬਹੁਤ ਹੀ ਜ਼ਾਲਮ, ਬੇਦਰਦ ਤੇ ਬਹੁਤ ਹੀ ਕਾਤਲਾਨਾ ਕੌਮ ਸੀਗੀ। ਸੰਗਤ ਜੀ, ਉਸ ਸਮੇਂ ਦੀਆਂ ਜਿਹੜੀਆਂ ਲਿਖਤਾਂ ਅਨੁਸਾਰ ਮੰਗੋਲ ਇੰਨੇ ਜ਼ਿਆਦਾ ਜ਼ਾਲਮ ਸੀਗੇ ਕਿ ਚੰਗੇ ਚੰਗੇ ਰਾਜੇ ਮਹਾਰਾਜੇ, ਕਹਿੰਦੇ ਕਹਾਉਂਦੇ ਜਰਨੈਲ ਉਹਨਾਂ ਦੇ ਹਮਲੇ ਤੋਂ ਡਰ ਕੇ ਤਖਤ ਛੱਡ ਕੇ ਭੱਜ ਜਾਂਦੇ ਸੀਗੇ ਕਿ ਉਹਨਾਂ ਨਾਲ ਲੜਨਾ ਤਾਂ ਦੂਰ ਦੀ ਗੱਲ, ਉਹ ਕਹਿੰਦੇ ਸੀਗੇ ਸਾਡੀ ਜਾਨ ਹੀ ਬਚ ਜਾਵੇ ਬਹੁਤ ਹੈ। ਕਿਉਂਕਿ ਮੰਗੋਲ ਜਿੱਥੇ ਵੀ ਜਾਂਦੇ ਸੀ ਸਭ ਕੁਝ ਤਹਿਸ ਨਹਿਸ ਕਰ ਦਿੰਦੇ ਸੀਗੇ, ਫਸਲਾਂ ਜਲਾ ਦਿੰਦੇ ਸੀਗੇ, ਘਰ-ਬਾਰ ਲੁੱਟ ਲੈਂਦੇ ਸੀਗੇ। ਇੱਥੋਂ ਤੱਕ ਕਿਹਾ ਜਾਂਦਾ ਸੀਗਾ ਕਿ ਉਹ ਪਰਿੰਦੇ ਵੀ ਨਹੀਂ ਛੱਡਦੇ, ਔਰਤਾਂ ਦੀ ਬੇਪਤੀ ਕਰਦੇ ਸੀਗੇ, ਕਤਲੋ ਗਾਰਤ ਕਰਦੇ ਸੀਗੇ। ਜਦੋਂ ਮੰਗੋਲਾਂ ਨੇ ਬਾਰਾਂ ਸੌ ਨੜਿਨਵੇਂ ਈਸਵੀ ਵਿੱਚ ਦਿੱਲੀ ਤੇ ਕਬਜ਼ਾ ਕਰਨ ਦੇ ਇਰਾਦੇ ਨਾਲ ਹਮਲਾ ਕੀਤਾ, ਤਾਂ ਉਸ ਸਮੇਂ ਅਲਾਉਦੀਨ ਖਿਲਜੀ ਦਾ ਜਿਹੜਾ ਫੌਜਦਾਰ ਸੀਗਾ ਜਾਫਰ ਖਾਨ, ਉਹ ਦਿੱਲੀ ਦੇ ਨੇੜੇ ਸਥਾਨ ਹੈ ਕਿੱਲੀ, ਕਿੱਲੀ ਦੇ ਸਥਾਨ ਤੇ ਇੱਕ ਹਜ਼ਾਰ ਘੋੜਸਵਾਰ ਲੈ ਕੇ ਸਭ ਤੋਂ ਅੱਗੇ ਮੰਗੋਲਾਂ ਦੀ ਦਸ ਤੋਂ ਪੰਦਰਾਂ ਹਜ਼ਾਰ ਸੈਨਾ ਦੇ ਵਿਚਕਾਰ ਅੱਗੇ ਹੋ ਕੇ ਡਟ ਗਿਆ। ਉਸ ਸਮੇਂ ਦੇ ਜਿਹੜੇ ਲਿਖਾਰੀ ਸੀਗਾ, ਇਤਿਹਾਸਕਾਰ ਸੀਗਾ ਜ਼ਿਆਉਦੀਨ ਬਰਨੀ, ਉਸ ਦੀ ਕਿਤਾਬ ਤਾਰੀਖ ਫਿਰੋਜ਼ ਸ਼ਾਹੀ ਦੇ ਅਨੁਸਾਰ ਜਾਫਰ ਖਾਨ ਮੰਗੋਲਾਂ ਨਾਲ ਸਭ ਤੋਂ ਅੱਗੇ ਹੋ ਕੇ ਲੜਿਆ। ਜਦੋਂ ਜਾਫਰ ਖਾਨ ਉਹਨਾਂ ਨਾਲ ਅੱਗੇ ਹੋ ਕੇ ਲੜਿਆ ਤਾਂ ਮੰਗੋਲਾਂ ਨੇ ਪਹਿਲਾਂ ਨਾਟਕੀ ਢੰਗ ਨਾਲ ਪਿੱਛੇ ਹੋਣ ਦਾ ਡਰਾਮਾ ਕੀਤਾ। ਜਦੋਂ ਕਾਫੀ ਪਿੱਛੇ ਹੋ ਗਏ ਤਾਂ ਉਹਨਾਂ ਨੇ ਜਾਫਰ ਖਾਨ ਨੂੰ ਉਸਦੇ ਇੱਕ ਹਜ਼ਾਰ ਘੋੜਸਵਾਰਾਂ ਸਮੇਤ ਚਾਰੇ ਪਾਸੇ ਤੋਂ ਘੇਰ ਲਿਆ। ਇਹ ਸਭ ਦੇਖ ਕੇ ਜਾਫਰ ਖਾਨ ਨੇ ਲੜ ਕੇ ਆਪਣੇ ਦੇਸ਼ ਕੌਮ ਲਈ ਸ਼ਹੀਦ ਹੋਣ ਦਾ, ਜੂਝ ਕੇ ਮਰਨ ਦਾ ਪ੍ਰਣ ਕਰ ਲਿਆ ਤੇ ਉਸਨੇ ਮੰਗੋਲਾਂ ਦਾ ਬਹੁਤ ਨੁਕਸਾਨ ਕਰਨਾ ਸ਼ੁਰੂ ਕਰ ਦਿੱਤਾ। ਇਹ ਸਭ ਦੇਖ ਕੇ ਜਿਹੜਾ ਉਹਨਾਂ ਦਾ ਆਪਣਾ ਮੰਗੋਲਾਂ ਦਾ ਫੌਜਦਾਰ ਸੀਗਾ, ਉਹਨਾਂ ਦਾ ਜਿਹੜਾ ਮੁਖੀ ਸੀਗਾ ਕੁਤਲੁਕ ਖਵਾਜਾ, ਉਸਨੇ ਇੰਨੀ ਬਹਾਦਰੀ ਨਾਲ ਲੜਦੇ ਹੋਏ ਜਾਫਰ ਖਾਨ ਨੂੰ ਦੇਖ ਕੇ ਆਫਰ ਕੀਤਾ, ਉਸ ਨੂੰ ਪ੍ਰਸਤਾਵ ਭੇਜਿਆ ਕਿ ਤੂੰ ਦਿੱਲੀ ਦਰਬਾਰ ਦੀ ਵਫਾਦਾਰੀ ਜਿਹੜੀ ਉਹ ਛੱਡ ਕੇ ਸਾਡੇ ਨਾਲ ਜਦ ਸਾਡੇ ਨਾਲ ਕੀ ਮੰਗੋਲਾਂ ਨਾਲ ਆ ਕੇ ਰਲ ਜਾ, ਤੈਨੂੰ ਦਿੱਲੀ ਦਰਬਾਰ ਨਾਲੋਂ ਵੀ ਵੱਡਾ ਅਹੁਦਾ ਦੇਵਾਂਗੇ। ਸੰਗਤ ਜੀ, ਪਰ ਜਿਸ ਇਨਸਾਨ ਨੂੰ ਆਪਣੇ ਦੇਸ਼ ਕੌਮ ਨਾਲ ਅਥਾਹ ਪਿਆਰ ਹੋਵੇ, ਉਹ ਵੱਡੇ ਤੋਂ ਵੱਡੇ ਅਹੁਦੇ ਵੀ ਠੁਕਰਾ ਦਿੰਦਾ ਹੈ। ਇੱਥੇ ਇਸ ਗਾਥਾ ਦਾ ਜ਼ਿਕਰ ਕਰਨ ਦਾ ਸਾਡਾ ਮਕਸਦ ਵੀ ਇਹੀ ਹੈ, ਉਹਨਾਂ ਦੀ ਬਹਾਦਰੀ ਬਾਰੇ ਦੱਸਣਾ। ਸੰਗਤ ਜੀ, ਬੇਸ਼ੱਕ ਇਸ ਗਾਥਾ ਦਾ ਸਿੱਖ ਧਰਮ ਨਾਲ ਕੋਈ ਵੀ ਸੰਬੰਧ ਨਹੀਂ, ਕਿਉਂਕਿ ਇਹ ਬਾਰਾਂ ਸੌ ਨੜਿਨਵੇਂ ਈਸਵੀ ਦੀ ਸਿੱਖ ਧਰਮ ਤੋਂ ਪਹਿਲਾਂ ਦੀ ਗਾਥਾ ਹੈ, ਪਰ ਗਾਥਾ ਹੈ ਇਹ ਆਪਣੇ ਦੇਸ਼ ਕੌਮ ਤੋਂ ਕੁਰਬਾਨ ਹੋਣ ਦੀ, ਆਪਣੇ ਦੇਸ਼ ਲਈ ਮਰ ਮਿਟਣ ਦੀ। ਸੋ ਜਾਫਰ ਖਾਨ ਨੇ ਕੁਤਲੁਕ ਖਵਾਜਾ ਦਾ ਇਹ ਪ੍ਰਸਤਾਵ ਠੁਕਰਾ ਦਿੱਤਾ। ਚੌਦ੍ਹਵੀਂ ਸਦੀ ਦੇ ਇਤਿਹਾਸਕਾਰ ਇਮਾਮੀ ਦੇ ਅਨੁਸਾਰ ਜਾਫਰ ਖਾਨ ਨੇ ਮੰਗੋਲਾਂ ਦੇ ਪੰਜ ਹਜ਼ਾਰ ਤੋਂ ਘੋੜ ਪੰਜ ਹਜ਼ਾਰ ਤੋਂ ਜ਼ਿਆਦਾ ਘੋੜਸਵਾਰ ਮਾਰ ਦਿੱਤੇ ਤੇ ਬਹੁਤ ਸਾਰੇ ਜ਼ਖਮੀ ਕਰਤੇ। ਇਸ ਤਰ੍ਹਾਂ ਬਹਾਦਰੀ ਨਾਲ ਲੜਦਾ ਹੋਇਆ ਜਾਫਰ ਖਾਨ ਅਖੀਰ ਆਪਣੇ ਦੇਸ਼ ਲਈ ਸ਼ਹੀਦ ਹੋ ਗਿਆ। ਸੰਗਤ ਜੀ, ਜ਼ਿਆਉਦੀਨ ਬਰਨੀ ਦੀ ਲਿਖਤ ਦੇ ਅਨੁਸਾਰ ਉਸ ਦੀ ਉਸ ਦੀ ਸ਼ਹੀਦੀ ਤੋਂ ਬਾਅਦ, ਜਾਫਰ ਖਾਨ ਦੀ ਸ਼ਹੀਦੀ ਤੋਂ ਬਾਅਦ ਦੋ ਦਿਨ ਬਾਅਦ ਹੀ ਮੰਗੋਲ ਬਿਨਾਂ ਕਿਸੇ ਕਾਰਵਾਈ ਤੋਂ ਪਿੱਛੇ ਹਟ ਗਏ। ਉਸ ਦੀ ਲਿਖਤ ਦੇ ਅਨੁਸਾਰ ਮੰਗੋਲਾਂ ਦਾ ਪਿੱਛੇ ਹਟਣ ਦਾ ਕਾਰਨ ਜਾਫਰ ਖਾਨ ਦਾ ਕੁਤਬਦੀਨ ਨੂੰ ਕੁਤਬਦੀਨ ਖਵਾਜਾ ਨੂੰ ਜ਼ਖਮੀ ਕਰਨਾ ਤੇ ਉਹਨਾਂ ਦੀ ਫੌਜ ਵਿੱਚ ਜਾਫਰ ਖਾਨ ਦਾ ਖੌਫ ਪੈਦਾ ਹੋਣਾ ਸੀ, ਕਿਉਂਕਿ ਉਸਨੇ ਆਪ ਤਾਂ ਬੇਸ਼ੱਕ ਸ਼ਹੀਦ ਹੋ ਗਿਆ, ਪਰ ਉਸਨੇ ਬਹੁਤ ਜ਼ਿਆਦਾ ਮਾਤਰਾ ਵਿੱਚ ਮੰਗੋਲਾਂ ਦਾ ਨੁਕਸਾਨ ਕਰ ਦਿੱਤਾ ਸੀ। ਇਸ ਇਸ ਘਟਨਾ ਤੋਂ ਬਾਅਦ ਮੰਗੋਲ ਪਿੱਛੇ ਹਟ ਗਏ ਉਸ ਤੋਂ ਤੇ ਆਪਣਾ ਵਾਪਸ ਚਲੇ ਗਏ ਤੇ ਉਹਨਾਂ ਨੇ ਮੁੜ ਕੇ ਕਦੇ ਵੀ ਹਿੰਦੁਸਤਾਨ ਤੇ ਜਾਂ ਪੰਜਾਬ ਤੇ, ਭਾਰਤ ਤੇ ਕਦੇ ਹਮਲਾ ਨਹੀਂ। ਉਹ ਸ਼ਹੀਦ ਹੋ ਗਿਆ ਸੀ, ਪਰ ਫੌਜ ਇੰਨੀ ਡਰ ਗਈ ਸੀ, ਜਦੋਂ ਕਿਤੇ ਉਹਨਾਂ ਦੇ ਘੋੜੇ ਪਾਣੀ ਨਾ ਪੀਂਦੇ ਤਾਂ ਉਹ ਉਹਨਾਂ ਨੂੰ ਪੁੱਛਦੇ ਕਿ ਤੁਸੀਂ ਕਿਤੇ ਪਾਣੀ ਵਿੱਚ ਜਾਫਰ ਖਾਨ ਤਾਂ ਨਹੀਂ ਦੇਖ ਲਿਆ, ਜਿਸ ਤੋਂ ਡਰ ਕੇ ਤੁਸੀਂ ਪਾਣੀ ਨਹੀਂ ਪੀ ਰਹੇ। ਸੋ ਸੰਗਤ ਜੀ, ਇਹ ਸੀ ਇਤਿਹਾਸ Purana Punjab ਲਿਖਤ ਭਾਗ ਪਹਿਲਾ ਦੀ ਦਸਵੀਂ ਲਾਈਨ ਦਾ, ਘੋੜਿਆਂ ਨੂੰ ਪਾਣੀ ਵਿੱਚ ਕੌਣ ਦਿਸਿਆ, ਉਹ ਕਿਹਦਾ ਫੌਜਦਾਰ ਸੀ? ਘੋੜਿਆਂ ਨੂੰ ਪਾਣੀ ਵਿੱਚ ਦਿਸਿਆ ਸੀ ਜਾਫਰ ਖਾਨ ਤੇ ਅਲਾਉਦੀਨ ਖਿਲਜੀ ਦਾ ਫੌਜਦਾਰ ਸੀ। ਇਹ ਇਸ ਦਾ ਵਿਸਥਾਰ ਸੀ। ਅਗਲੀ ਲਾਈਨ ਦਾ ਵਿਸਥਾਰ ਲੈ ਕੇ ਜਲਦ ਹੀ ਹਾਜ਼ਰ ਹੋਵਾਂਗੇ। ਜਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।